ਜੈ ਮਾਤਾ ਦੀ ਭਾਜੀ। ਭਾਜੀ ਕਿੱਧਰੋਂ ਲੰਗਰ ਲੱਗਾ ਭਾਜੀ?
ਹੁਸ਼ਿਆਰਪੁਰ ਤੋਂ ਜੀ।
ਪੂਰੀ ਸ਼ੁਰੂ ਹੋ ਜਾਣੀ ਹੈ।
ਠੀਕ ਹੈ ਭਾਜੀ।
ਫਿਰ ਉਸ ਤੋਂ ਬਾਅਦ ਚ ਡੋਸਾ ਲੱਗਣਾ, ਫਿਰ ਰਾਤ ਨੂੰ ਪ੍ਰੋਪਰਲੀ ਲੰਗਰ ਹੋਏਗਾ, ਦਾਲ ਫੁਲਕਾ, ਚਾਵਲ।
ਚੱਲਦਾ ਰਹਿਣਾ, ਚਾਹ ਵੀ ਲੱਗਣੀ।
ਖੱਟਾ ਮਿੱਠਾ, ਕੱਦੂ ਨਾਲ ਚਾਹ।
ਲਾਈਵ ਚਾਹ।
ਜੈ ਮਾਤਾ ਦੀ ਜੀ, ਜੈ ਮਾਤਾ ਦੀ ਜੀ। ਕਿੱਥੋਂ ਆਏ ਤੁਸੀਂ?
ਅਸੀਂ ਆਏ ਆ ਮੋਗੇ ਤੋਂ।
ਮੋਗੇ ਤੋਂ, ਠੀਕ ਹੈ ਜੀ।
ਇਹ ਫਰੀਦਕੋਟ ਤੋਂ ਆਏ ਆ ਜੀ।
ਅੱਛਾ ਜੀ।
ਅਸੀਂ ਮੋਗੇ ਤੋਂ।
chintpurni ਦਾ
ਸਾਚੇ ਦਰਬਾਰ
ਕੀ ਜੈ, ਕਰੋ ਜਵਾਲਈ ਦਾ
ਬੋਲ ਸਾਚੇ ਦਰਬਾਰ ਕੀ ਜੈ। ਭਾਈ ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ ਜੀ।
ਭਾਈ ਹੁਣਾਂ ਦਾ ਹੋ ਗਿਆ ਚਲਾਨ ਆ ਨਾ ਭਾਜੀ?
ਹਾਂਜੀ।
ਕਿੱਥੇ ਹੋਇਆ ਭਾਈ ਚਲਾਨ ਤੁਹਾਡਾ?
ਹਿਮਾਚਲ ਟੋਲ ਟੈਕਸ ਤੇ ਹੋਇਆ ਸਟਾਰਟਿੰਗ ਤੇ।
ਸਟਾਰਟਿੰਗ ਦੇ ਵਿੱਚ ਹੀ ਹੋ ਗਿਆ।
ਇਹ ਬਲੌਗ ਦੇਖਿਆ ਸੀ ਅਸੀਂ ਤੁਹਾਡਾ, ਅਸੀਂ ਇਹਨਾਂ ਨੂੰ ਕਿਹਾ ਵੀ ਸੀਗਾ ਵੀ ਹੈਲਮਟ ਲੈ ਲਓ। ਇਹ ਸੋਚ ਕੇ ਆਏ ਸੀਗੇ ਵੀ ਚੱਲ ਕੁਛ ਨਹੀਂ ਹੁੰਦਾ, ਪਰ ਜਦੋਂ ਅੱਗੇ ਗਏ ਆ, ਤਿੰਨ ਘੰਟਿਆਂ ਬਾਅਦ ਇਹਨਾਂ ਦੀ ਫੋਟੋ ਵੀ ਆ ਗਈ, ਮੈਸੇਜ ਆ ਗਿਆ ਜੀ।
ਜੈ ਮਾਤਾ ਦੀ ਭਾਜੀ। ਲੰਗਰ
ਨਾ ਜਲੇਬੀ ਚੱਲਦੀ, ਨਾ ਕੁਲਚਾ ਛੋਲਾ, ਚੌਵੀ ਘੰਟੇ ਜੀ।
ਚੌਵੀ ਘੰਟੇ ਲੱਗੂਗਾ ਜੀ। ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ।
ਭਾਜੀ ਕਿੱਥੋਂ ਆਏ ਪਹਿਲਾਂ ਤਾਂ ਇਹ ਦੱਸੋ ਸਾਰਿਆਂ ਨੂੰ ਜੀ।
ਭਾਜੀ ਲੁਧਿਆਣੇ ਤੋਂ ਆਇਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਰੋਜ਼ ਟੀਵੀ 'ਚ ਤੁਹਾਡਾ ਬਲੌਗ ਵੀ ਦੇਖਦੇ ਸੀਗੇ ਤੇ ਸਾਨੂੰ ਵੀ ਚਾਅ ਚੜ੍ਹਿਆ ਵੀ ਅਸੀਂ ਵੀ ਇੱਕ ਵਾਰੀ ਜਾ ਕੇ ਆਈਏ, ਹੋਰ ਕੋਈ ਚੱਕਰ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ।
ਬਾਕੀ ਮੇਲੇ ਦੀ ਜੋ ਨਵੀਂ ਅਪਡੇਟ ਤੁਹਾਨੂੰ ਨਾਲ ਦੇ ਦਿੰਦੇ ਰਹਿੰਦੇ ਆ, ਤੇ ਚੈਨਲ ਤੇ ਕੋਈ ਨਵਾਂ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਤੇ ਚਲੋ ਹੁਣ ਚੱਲਦੇ ਆ ਜੀ, ਤੇ ਬਾਕੀ ਲੋਕੇਸ਼ਨ ਚੈੱਕ ਕਰੋ, ਲੋਕੇਸ਼ਨ ਬਹੁਤ ਸੋਹਣੀ ਹੈ, ਦੇਖੋ ਆਹ ਦੇਖੋ।
ਲਓ ਜੀ, ਦੇਖੋ ਕਿੰਨਾ ਸੋਹਣਾ ਟੈਂਟ ਲੱਗਾ ਹੋਇਆ ਹੈ, ਡੈਕੋਰੇਸ਼ਨ ਬਹੁਤ ਪਿਆਰੀ ਹੋਈ ਹੈ ਤੇ ਇੱਥੇ ਉਨੱਤੀ, ਤੀਹ ਔਰ ਇਕੱਤੀ ਤਰੀਕ ਨੂੰ ਲੱਗਣਾ ਹੈ ਲੰਗਰ। ਤੇ ਇੱਧਰ ਵੀ ਸਫਾਈਆਂ ਹੋ ਰਹੀਆਂ ਆ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਲੰਗਰ ਲਗਾਇਆ ਗਿਆ ਪਿੰਡ ਜਹਾਨ ਖੇਲਾ। ਚਾਹ ਆ ਚਾਹ ਵੀ ਟੈਂਟ ਕਿੰਨਾ ਵਧੀਆ ਲੱਗਾ ਆ। ਬਾਕੀ ਆਲਮੋਸਟ ਤਿਆਰੀਆਂ ਹੀ ਆ ਸਾਰੇ ਪਾਸੇ ਹੀ। ਤੇ ਬਾਕੀ ਇੱਧਰ ਜਿਹੜੀਆਂ ਲੰਗਰ ਕਮੇਟੀਆਂ ਨੂੰ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਉਹ ਅਸੀਂ ਤੁਹਾਨੂੰ ਪਹਿਲੇ ਦੱਸ ਹੀ ਦਿੱਤੀਆਂ ਆ ਸਾਰੀਆਂ। ਤੇ ਬਾਕੀ ਦੁਕਾਨਾਂ ਵਗੈਰਾ ਲੱਗ ਗਈਆਂ ਆ ਇੱਧਰ ਵੀ, ਤੇ ਪਿੱਛੇ ਵੀ ਦੁਕਾਨਾਂ ਲੱਗ ਗਈਆਂ ਚੌਹਾਲ ਤੇ, ਤੇ ਇੱਧਰ ਵੀ ਤੁਹਾਨੂੰ ਸਾਰਾ ਦੱਸ ਹੀ ਦਿੱਤਾ ਆ। ਤੇ ਬਾਕੀ ਟੈਂਟ ਲੱਗ ਗਿਆ ਆ, ਜਿਹੜਾ ਉਹ ਹੁੰਦਾ ਆ ਤਰਪਾਲਾਂ ਪੈ ਗਈਆਂ, ਸੌਰੀ, ਕਿਉਂਕਿ ਬਾਰਿਸ਼, ਹਾਂ ਇਸ ਵਾਰੀ ਬਾਰਿਸ਼ ਨੇ ਤਾਂ ਪੂਰੇ ਰੰਗ ਦਿਖਾਏ ਆ। ਤੇ ਇੱਧਰ ਵੀ ਲੱਗ ਗਿਆ, ਇੱਧਰ ਸਮਾਨ ਆ ਗਿਆ ਆ ਟੈਂਟ ਦਾ, ਤੇ ਟੈਂਟ ਵੀ ਲੱਗਣ ਦੀ ਪੂਰੀ ਪੂਰੀ ਤਿਆਰੀ ਆ ਹੁਣ। ਇੱਧਰ ਵੀ ਲੱਗਦੀਆਂ ਤਰਪਾਲਾਂ।
ਤੇ ਸੰਗਤ ਜੀ, ਕੁੱਲ ਮਿਲਾ ਕੇ ਲੰਗਰਾਂ ਦੀ ਪੂਰੀ ਤਿਆਰੀ ਹੈ ਜੀ। ਕੱਲ ਹੈਗੀ ਆ ਪੱਚੀ ਤਰੀਕ ਤੇ ਮਾਤਾ ਰਾਣੀ ਦੇ ਹੈਗੇ ਨਵਰਾਤਰੇ ਕੱਲ ਤੋਂ ਸਟਾਰਟ।
ਚਲੋ ਇਹ ਸੰਗਤ ਜੀ, ਰਸਤੇ 'ਚ ਆਉਂਦੇ ਤੇ ਜਿਵੇਂ ਆਪਾਂ ਚਹਾਲ ਦੀ ਚੜ੍ਹਾਈਆਂ ਆਪਾਂ ਟੱਪਦੇ ਆ ਤੇ ਦੂਜੀ ਤੀਜੀ ਚੜ੍ਹਾਈ ਦੇ ਉੱਤੇ ਨਾਲ ਹੀ ਦੇਖੋ ਜੀ, ਇੱਥੇ ਲੰਗਰ ਲੱਗਾ ਹੋਇਆ ਵਾ ਜੀ ਤੇ ਸਭ ਸੰਗਤਾਂ ਆ ਕੇ ਲੰਗਰ ਛਕ ਰਹੀਆਂ ਜੀ। ਤੇ ਚਲੋ ਤੁਹਾਨੂੰ ਦਿਖਾਉਂਦੇ ਲੰਗਰ 'ਚ ਅੱਜ ਕੀ ਕੀ ਆ। ਤੇ ਕਾਫੀ ਸੰਗਤਾਂ ਪੈਦਲ ਯਾਤਰਾ ਕਰਦੇ ਰਹੀਆਂ। ਚਲੋ ਤੁਹਾਨੂੰ ਦਿਖਾਉਂਦੇ ਨਾਲ ਦੀ ਨਾਲ। ਤੇ ਪਹਿਲਾਂ ਤਾਂ ਕਰੋ ਮਾਤਾ ਰਾਣੀ ਦੇ ਸਿੰਘਾਸਨ ਦੇ ਦਰਸ਼ਨ ਜੀ। ਤੇ ਲੋ ਸੰਗਤ ਜੀ, ਤੇ ਬਾਕੀ ਇੱਧਰ ਦੇਖੋ ਜੀ, ਪੂੜੀਆਂ ਦਾ ਲੰਗਰ ਚੱਲਦਾ ਪਿਆ ਜੀ। ਤੇ ਲੋ ਸੰਗਤ ਜੀ, ਦੇਖੋ ਜੀ। ਜੀ ਜੈ ਮਾਤਾ ਦੀ ਭਾਜੀ।
ਜੈ ਮਾਤਾ।
ਭਾਜੀ, ਕਿੱਧਰੋਂ ਲੰਗਰ ਲੱਗਾ ਭਾਜੀ?
ਹੁਸ਼ਿਆਰਪੁਰ ਤੋਂ ਜੀ।
ਹੁਸ਼ਿਆਰਪੁਰ ਤੋਂ ਜੀ। ਤੇ ਭਾਜੀ, ਕਿਹੜਾ ਕਿਹੜਾ ਜੀ?
ਇੱਧਰ ਦਿਓ। ਇਹ ਆਪਣਾ ਹਰ ਸਾਲ ਆਈਦਾ ਜੀ, ਇਕੱਤੀਵਾਂ ਲੰਗਰ
ਉਹ ਦੇਖੋ ਜੀ, ਪ੍ਰਧਾਨ ਜੀ ਬੈਠੇ ਪਏ ਆ।
ਅੱਛਾ ਅੱਛਾ ਜੀ।
ਹਰ ਸਾਲ ਲਗਾਈਦਾ ਜੀ।
ਅੱਛਾ ਜੀ।
ਠੀਕ ਹੈ ਜੀ, ਚਾਰ ਦਿਨ ਦਾ ਲੰਗਰ ਹੁੰਦਾ ਜੀ ਇਹ।
ਠੀਕ ਹੈ ਭਾਜੀ।
ਤੇ ਅੱਜ ਪਹਿਲਾ ਦਿਨ ਆਪਣਾ।
ਉਹ ਲਿਖਿਆ ਸਾਹਮਣੇ ਉਹਦੇ ਕੋਲ ਚੌਵੀ, ਪੱਚੀ, ਛੱਬੀ, ਸਤਾਈ।
ਹਲੇ ਉਹ ਬੋਰਡ ਲੱਗਾ ਹੋਇਆ ਚੌਵੀ, ਪੱਚੀ, ਛੱਬੀ, ਸਤਾਈ। ਇਹ ਪਹਿਲੇ ਨਰਾਤੇ ਤੋਂ ਇੱਕ ਦਿਨ ਪਹਿਲਾਂ ਲਗਾਈਦਾ।
ਠੀਕ ਹੈ ਭਾਜੀ।
ਹਾਂਜੀ, ਹੁਣ ਇਸ ਤੋਂ ਬਾਅਦ ਚ ਆਲੂ ਪੂਰੀ ਸ਼ੁਰੂ ਹੋ ਜਾਣੀ ਹੈ।
ਠੀਕ ਹੈ ਭਾਜੀ।
ਫਿਰ ਉਸ ਤੋਂ ਬਾਅਦ ਚ ਡੋਸਾ ਲੱਗਣਾ, ਫਿਰ ਰਾਤ ਨੂੰ ਪ੍ਰੋਪਰਲੀ ਲੰਗਰ ਹੋਏਗਾ, ਦਾਲ ਫੁਲਕਾ, ਚਾਵਲ, ਖੱਟਾ ਮਿੱਠਾ, ਕੱਦੂ
ਚੱਲਦਾ ਰਹਿਣਾ, ਚਾਹ ਵੀ ਲੱਗਣੀ, ਲਾਈਵ ਚਾਹ, ਲਾਈਵ ਚਾਹ ਵੀ
ਤੇ
ਨਾਲ ਚਾਹ,
ਲੱਗਣੀ।
ਭਾਈ ਮੈਂ ਚੌਵੀ ਘੰਟੇ ਚੱਲੂਗਾ ਲੰਗਰ ਜਾਂ ਕਿੱਦਾਂ ਵੀ?
ਠੰਡਾ ਪਾਣੀ। ਦੇਖੋ ਜੀ,
ਇਹ ਚੌਵੀ ਬਾਰਾਂ ਇੱਕ ਵਜੇ ਤੱਕ ਚੱਲਦਾ ਵਾ ਰਾਤ ਨੂੰ, ਸਵੇਰੇ ਫੇਰ ਸ਼ੁਰੂ ਹੋ ਜਾਂਦਾ ਪੰਜ ਛੇ ਵਜੇ।
ਬਾਰਾਂ ਇੱਕ ਵਜੇ ਤੱਕ ਕਰਨਾ ਜੀ। ਠੀਕ ਆ ਭਾਜੀ।
ਸਵੇਰੇ ਉੱਠ ਕੇ ਫਿਰ ਟਾਈਮ ਦੇਣਾ। ਹਾਂਜੀ।
ਠੀਕ ਹੈ ਭਾਜੀ। ਚਲੋ ਜੀ ਸੰਗਤ ਜੀ, ਤੇ ਤੁਸੀਂ ਦੇਖੋ ਜੀ, ਬਿਲਕੁਲ ਜੀ, ਤੇ ਆ ਦੇਖੋ ਪ੍ਰਸ਼ਾਦ ਦਾ ਲੰਗਰ ਲੱਗਾ ਹੋਇਆ ਵਾ। ਤੇ ਚਲੋ ਸੰਗਤ ਜੀ, ਤੇ ਆਹ ਦੇਖੋ ਜੀ, ਤਰੀਕ ਵੀ ਲਿਖੀ ਹੋਈ ਹੈ ਜੀ, ਕਿੰਨੀ ਕਿੰਨੀ ਤਰੀਕ ਤੱਕ ਲੰਗਰ ਲੱਗਣਾ ਵਾ। ਚਾਰ ਦਿਨ ਲੱਗਣਾ, ਚੌਵੀ, ਪੱਚੀ, ਛੱਬੀ, ਸਤਾਈ ਤੱਕ। ਤੇ ਲੋ ਜੀ ਦੇਖੋ ਜੀ, ਸੰਗਤਾਂ ਆਈਆਂ ਜੀ ਮਾਤਾ ਰਾਣੀ ਦਾ ਝੰਡਾ ਲੈ ਕੇ ਜੀ, ਤੇ ਪੈਦਲ ਯਾਤਰਾ ਕਰਦੀਆਂ ਸੰਗਤਾਂ ਵਾ। ਤੇ ਸੰਗਤਾਂ ਇੱਥੇ ਹੁਣ ਲੰਗਰ ਪ੍ਰਸ਼ਾਦਾ ਛਕਣ ਲੱਗੇ ਆ। ਜਿਵੇਂ ਕਿ ਤੁਹਾਨੂੰ ਸਾਰੇ ਡਿਟੇਲ 'ਚ ਦੱਸ ਦਿੱਤਾ ਵਾ, ਸਾਨੂੰ ਵੀ ਭਾਈ ਹੁਣਾਂ ਨੇ ਪ੍ਰਸ਼ਾਦ ਦੇ ਦਿੱਤਾ ਵਾ ਮਾਤਾ ਰਾਣੀ ਦਾ। ਤੇ ਬਾਕੀ ਤੁਸੀਂ ਦੇਖੋ, ਬੈਠਣ ਨੂੰ ਸੁਵਿਧਾ ਬਹੁਤ ਵਧੀਆ ਵਾ। ਤੇ ਬੈਕ ਸਾਈਡ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ ਜੀ, ਇੱਧਰ ਸਾਈਡ ਸਭ ਸੰਗਤਾਂ ਮਤਲਬ ਲੰਗਰ ਪਾਣੀ ਛਕਣ ਵਾਸਤੇ ਛੋਟੇ ਛੋਟੇ ਬੱਚਿਆਂ ਦੇ ਨਾਲ। ਤੇ ਜੈ ਮਾਤਾ ਦੀ ਜੀ, ਜੈ ਮਾਤਾ ਦੀ ਜੀ। ਕਿੱਥੋਂ ਆਏ ਤੁਸੀਂ?
ਅਸੀਂ ਆਏ ਆ ਮੋਗੇ ਤੋਂ।
ਮੋਗੇ ਤੋਂ, ਠੀਕ ਹੈ ਜੀ।
ਇਹ ਫਰੀਦਕੋਟ ਤੋਂ ਆਏ ਆ ਜੀ।
ਅੱਛਾ ਜੀ।
ਫਰੀਦਕੋਟ ਮੋਗੇ ਤੋਂ ਝੰਡਾ ਲੈ ਕੇ ਆਏ ਜਵਾਲਾ ਜੀ ਚੜਾਉਣ ਵਾਸਤੇ।
ਜਵਾਲਾ ਦੇਵੀ ਤੋਂ, ਠੀਕ ਹੈ ਜੀ। ਇਹ ਤਾਂ ਪੈਦਲ ਯਾਤਰਾ ਕਿੱਥੋਂ ਸ਼ੁਰੂ ਕੀਤੀ ਸੀ?
ਅਸੀਂ ਜੀ ਹੁਸ਼ਿਆਰਪੁਰ ਤੋਂ।
ਅੱਛਾ, ਹੁਸ਼ਿਆਰਪੁਰ ਤੋਂ ਪੈਦਲ ਯਾਤਰਾ ਸ਼ੁਰੂ ਕੀਤੀ ਹੈ। ਠੀਕ ਹੈ ਜੀ। ਜੈ ਮਾਤਾ ਦੀ।
ਜੈ ਮਾਤਾ ਦੀ। ਜੈ ਮਾਤਾ ਦੀ।
ਹੋਰ ਜੀ ਭਾਜੀ, ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ।
ਭਾਈ, ਕਿੱਥੋਂ ਆਏ ਤੁਸੀਂ?
ਅਸੀਂ ਫਰੀਦਕੋਟ ਤੋਂ।
ਇੱਥੇ ਫਰੀਦ ਨਾਲ ਹੀ ਹੈ ਨਾ ਤੁਸੀਂ?
ਹਾਂਜੀ ਹਾਂਜੀ।
ਇਹ ਛੋਟਾ ਬੇਬੀ ਨਾਲ ਆਇਆ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਹੋਰ ਦੱਸੋ ਜੀ।
ਬਹੁਤ ਵਧੀਆ ਭਾਜੀ, ਵਧੀਆ ਜੀ।
ਮੇਰੀ ਬਣਾ ਲਓ।
ਲੋ ਜੀ, ਲੋ ਜੀ, ਲੋ ਜੀ ਬੇਟਾ ਜੀ।
ਹਾਂਜੀ ਜੀ।
ਕਿੱਦਾਂ, ਠੀਕ ਠਾਕ ਹੋ?
ਹਾਂਜੀ।
ਚੈਨਲ ਦੱਸ ਦੇਣਾ ਭਾਜੀ, ਚੈਨਲ ਹੈਗਾ Mister and Mrs Harpreet.
ਤੇ ਗਰਮੀ ਗੁਰਮੀ ਤਾਂ ਨੀ ਲੱਗਦੀ ਬਈ?
ਨਹੀਂ ਨਹੀਂ।
ਆ ਰਿਹਾ ਮਜ਼ਾ ਪੂਰਾ?
ਹਾਂਜੀ ਹਾਂਜੀ, ਪੂਰਾ ਪੂਰਾ।
ਉਹ ਜੈਕਾਰਾ ਤਾਂ ਲਾ ਦਿਓ ਭਾਜੀ ਇੱਕ ਵਾਰ।
ਜੋਰਾ chintpurni ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੋਰਾ ਜਵਾਲੇ ਦਾ
ਬੋਲ ਸਾਚੇ ਦਰਬਾਰ ਕੀ ਜੈ। ਚਲੋ ਜੀ ਬਾਬਾ ਜੀ, ਤੁਸੀਂ ਕੁਛ? ਅੱਛਾ, ਇੱਥੇ ਹੀ ਠੀਕ ਹੈ ਜੀ। ਤੇ ਲੋ ਜੀ ਸੰਗਤ ਜੀ, ਦੇਖੋ ਸੇਵਾ ਦਾ ਸੇਵਾ ਕਰ ਰਹੇ ਸਭ ਸੰਗਤਾਂ। ਤੇ ਦੇਖੋ ਜੀ ਪਲੇਟਾਂ ਪਲੂਟਾਂ ਅੰਦਰ। ਹੋਰ ਭਾਈ ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ।
ਹੋਰ ਭਾਜੀ ਕਦੋਂ ਆਏ ਅੱਜ ਹੀ?
ਅੱਜ ਹੀ ਜੀ।
ਅੱਜ ਤੋਂ ਲੰਗਰ ਸਟਾਰਟ ਹੈ ਨਾ ਜੀ?
ਹਾਂਜੀ।
ਚਲੋ ਠੀਕ ਹੈ ਜੀ।
ਆ ਬੈਠੇ ਆਪਣੇ ਭਗਤ ਸੇਵਾਦਾਰ,
ਅੱਛਾ ਜੀ, ਠੀਕ ਹੈ ਜੀ।
ਨਾਲੇ ਸੇਵਾ ਤੇ ਨਾਲੇ ਮੇਵਾ।
ਬਿਲਕੁਲ ਬਿਲਕੁਲ ਜੀ, ਇਹ ਤਾਂ ਹੈ ਜੀ। ਜੈ ਮਾਤਾ ਦੀ ਜੀ। ਹੋਰ ਜੀ ਠੀਕ ਠਾਕ ਹੋ?
ਹਾਂਜੀ।
ਅੱਜ ਫੇਰ ਲੱਗੀ ਸੇਵਾ ਨਾ ਜੀ?
ਹਾਂਜੀ।
ਲੋ ਜੀ ਸੰਗਤ ਜੀ, ਦੇਖੋ ਜੀ ਲੰਗਰ ਪਾਣੀ ਬਣਦਾ ਪਿਆ ਵਾ। ਤੇ ਸਾਧ ਸੰਗਤ ਜੀ ਦੇਖੋ ਜੀ ਪੂੜੀਆਂ ਛੋਲੇ, ਵਾਹ ਜੀ ਵਾਹ। ਜੈ ਮਾਤਾ ਦੀ ਭਾਜੀ। ਹੋਰ ਜੀ ਭਾਜੀ ਕਿੱਦਾਂ ਜੀ? ਭਾਈ ਕੀ ਬਣਾਉਣ ਜਾ ਰਹੇ ਜੀ?
ਇਹ ਸਬਜ਼ੀ ਬਣਾ ਰਹੇ ਜੀ, ਅੱਧਾ ਕੱਟ ਰਹੇ।
ਅੱਛਾ, ਸਬਜ਼ੀ ਬਣਾ ਰਹੇ ਹੈ। ਕਿਹੜੀ ਬਣਨ ਲੱਗੀ ਹੁਣ?
ਹੁਣ ਆਲੂ ਜੀ।
ਆਲੂਆਂ ਦੀ। ਅੱਛਾ, ਪੂਰੀ ਛੋਲੇ?
ਆਲੂ ਛੋਲੇ ਜੀ।
ਆਲੂ ਛੋਲੇ ਹੈ ਨਾ। ਚਲੋ ਜੀ ਸੰਗਤ ਜੀ, ਬਣਦੇ ਪਿਆ ਦੇਖੋ ਸਮਾਨ ਬਿਲਕੁਲ। ਤੇ ਬਸ ਆਲੂ ਛੋਲੇ ਜਿਵੇਂ ਕਿ ਤੁਹਾਨੂੰ ਦੱਸੀ ਤੇ ਨਾਲ ਪੂੜੀਆਂ ਦਾ ਬਣਦਾ ਪਿਆ ਵਾ। ਤੇ ਸੰਗਤਾਂ ਆਓ ਜੀ, ਵੱਧ ਚੜ ਕੇ ਆਓ। ਤੇ ਲੋ ਸੰਗਤ ਜੀ, ਆਪਾਂ ਤੁਹਾਨੂੰ ਹਮੇਸ਼ਾ ਇੱਕ ਇਨਫੋਰਮੇਸ਼ਨ ਦਿੰਦੇ ਸੀ ਕਿ ਆਪਣੇ ਹਿਮਾਚਲ ਜਿੱਦੇ ਤੁਸੀਂ ਆਨੇ ਐਂਟਰੀ ਕਰਦੇ ਆ ਤੇ ਉੱਥੋਂ ਜਿਹੜੇ ਟੋਲ ਟੈਕਸ ਉਹ ਕੱਟਦੇ, ਉੱਥੋਂ ਚਲਾਨ ਕੱਟ ਹੁੰਦੇ ਆ।
ਪੂਜਾ ਆਇਆ, ਆਇਆ ਜਲਦੀ। ਲਾਈਵ ਭਾਈ ਚਾਲੂ। ਰਿਸ਼ੂ ਆਇਆ।
ਤੇ ਸਾਨੂੰ ਅੱਜ ਭਾਈ ਹੁਣੀ ਮਿਲੇ ਤੇ ਸਬਸਕ੍ਰਾਈਬਰ ਭਾਈ ਹੁਣੀ ਮਿਲੇ ਆ। ਤੇ ਇਹ ਭਾਈ ਹੁਣੀ ਹਜੇ ਮੱਥਾ ਟੇਕ ਕੇ ਆਈ ਤੇ ਇਹਨਾਂ ਚਲਾਨ ਕੱਟ ਹੋਇਆ ਵਾ, ਉਹਨਾਂ ਨੂੰ ਤੁਹਾਨੂੰ ਮਿਲਾਉਂਦੇ ਆਪਾਂ।
ਕਿਹੜਾ ਬਲੌਗ ਕਰਾਂਗਾ?
ਤੇ ਆ ਲੋ ਜੀ ਭਾਈ, ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਭਾਈ।
ਭਾਈ ਹੁਣਾਂ ਦਾ ਹੋ ਗਿਆ ਚਲਾਨ ਆ ਨਾ ਭਾਜੀ?
ਹਾਂਜੀ।
ਕਿੱਥੇ ਹੋਇਆ ਭਾਈ ਚਲਾਨ ਤੁਹਾਡਾ?
ਆਈ ਹਿਮਾਚਲ ਟੋਲ ਟੈਕਸ ਤੇ ਹੀ ਹੋਇਆ ਸਟਾਰਟਿੰਗ ਤੇ।
ਇਹ ਸ਼ੇਪੜੀ ਕੋਲ ਜਿਹੜਾ ਨਾਕਾ ਲੱਗਦਾ
ਸਟਾਰਟਿੰਗ ਦੇ ਵਿੱਚ ਹੀ ਹੋ ਗਿਆ।
ਹਾਂਜੀ।
ਤੇ ਕੋਈ ਦੱਸਣਾ ਚਾਹੋਗੇ ਭਾਜੀ, ਕਿਉਂਕਿ ਆਪਾਂ ਕਿੰਨੀ ਵਾਰੀ ਲੋਕਾਂ ਨੂੰ ਤਾਂ ਗਾਈਡ ਕਰੀਦਾ ਵਾ ਕਿ ਤੁਸੀਂ ਹੈਲਮਟ ਪਾ ਕੇ ਆਓ, ਇਦਾਂ ਹੈਲਮਟ ਦਾ ਚਲਾਨ ਹੋਇਆ ਭਾਜੀ?
ਹੈਲਮਟ ਦਾ ਹੀ ਹੋਇਆ ਜੀ।
ਤੇ ਜਰੂਰ ਦੱਸੋ ਭਾਜੀ ਕਿ ਉਹ ਕਿ ਮਤਲਬ ਲੋਕਾਂ ਨੇ ਅਸਲੀਅਤ ਦਾ ਪਤਾ ਲੱਗੇ ਹੁੰਦਾ ਚਲਾਨ, ਕਈ ਕਹਿੰਦੇ ਖਰੇ ਨਹੀਂ ਹੁੰਦਾ ਵਾ। ਤੇ
ਨਹੀਂ, ਸਾਡਾ ਆਇਆ, ਮੇਰੀ ਤਾਂ ਫੋਟੋ ਵੀ ਨਾਲ ਆ ਗਈ ਕੈਮਰੇ 'ਚ।
ਭਾਜੀ, ਇਹੀ ਸੋਚ ਕੇ ਇਹ ਵੀ ਆਏ ਸੀਗੇ, ਇਹ ਵੀ ਇਹੀ ਚੀਜ਼ ਹੀ ਸੋਚ ਕੇ ਆਏ ਸੀਗੇ। ਤੇ ਇਹਨਾਂ ਨੂੰ ਇਹ ਬਲੌਗ ਦੇਖਿਆ ਸੀ ਅਸੀਂ ਤੁਹਾਡਾ, ਅਸੀਂ ਇਹਨਾਂ ਨੂੰ ਕਿਹਾ ਵੀ ਸੀਗਾ ਵੀ ਹੈਲਮਟ ਲੈ ਲਓ। ਇਹੀ ਸੋਚ ਕੇ ਆਏ ਸੀਗੇ ਵੀ ਚੱਲ ਕੁਛ ਨਹੀਂ ਹੁੰਦਾ, ਪਰ ਜਦੋਂ ਅੱਗੇ ਗਏ ਆ ਤਿੰਨ ਘੰਟਿਆਂ ਬਾਅਦ ਇਹਨਾਂ ਦੀ ਫੋਟੋ ਵੀ ਆ ਗਈ, ਮੈਸੇਜ ਆ ਗਿਆ ਜੀ ਤਿੰਨ ਘੰਟਿਆਂ ਬਾਅਦ। ਪਹਿਲਾਂ ਨਾਲ ਦੀ ਨਾਲ ਕੁਛ ਨਹੀਂ ਹੈ, ਤਿੰਨ ਘੰਟਿਆਂ ਬਾਅਦ ਉਹਨਾਂ ਨੇ ਮੈਸੇਜ ਤੁਹਾਨੂੰ ਭੇਜ ਦੇਣਾ ਹੈ। ਬੇਨਤੀ ਇਹੀ ਹੈ ਮੇਰਾ ਵੀਰ, ਜਿੰਨੇ ਵੀ ਜਾਣੇ ਆਨੇ ਹੋ, ਹੁਣ ਅੱਗੇ ਮੇਲੇ ਸ਼ੁਰੂ ਹੈ, ਵੀ ਜਿੰਨੇ ਵੀ ਆਨੇ ਹੋ ਹੈਲਮਟ ਜਿਹੜਾ ਆ ਉਹ ਪਾ ਕੇ ਜ਼ਰੂਰ ਆਓ। ਗੱਡੀ ਦੇ ਕਾਗਜ਼ ਪੂਰੇ ਹੋਣੇ ਚਾਹੀਦੇ ਤਾਂ ਹੀ ਆਈਓ, ਨਹੀਂ ਤਾਂ ਬੱਸ ਤੇ ਆ ਜਾਓ ਜਾਂ ਪੈਦਲ ਆ ਜਾਓ। ਜੇ ਗੱਡੀ ਦੇ ਕਾਗਜ਼ 'ਚ ਹੈ, ਕੋਈ ਹੁੱਲੜਬਾਜੀ ਨਹੀਂ, ਕੋਈ ਕੁਛ ਨਹੀਂ ਚੱਲਣ ਦੇਣੀ ਇਹਨਾਂ ਨੇ ਯਾਰ ਕੀ। ਤੇ ਜਿਹੜਾ ਚਲਾਨ ਆ ਉਹ ਨਾਲ ਦੀ ਨਾਲ ਤੁਹਾਡਾ ਉੱਥੇ ਪਹੁੰਚ ਜਾਣਾ ਆ। ਬਸ ਜੀ ਇਹੀ ਆਪਾਂ ਕਹਿਣਾ ਚਾਹੁੰਦੇ ਜੀ ਸਾਰਿਆਂ ਨੂੰ।
ਆਹ ਫੋਟੋ ਦੇ ਲਓ, ਆਹ ਫੋਟੋ ਆਈ ਨਾਲ।
ਆਹ ਦੇਖ ਲਓ ਜੀ ਫੋਟੋ ਇਹਨਾਂ ਦੇ।
ਆ ਦੇਖੋ ਭਾਈ, ਇਹਨਾਂ ਦੀ ਨਾਲ ਹੀ ਫੋਟੋ ਆ ਗਈ ਆ, ਉਹਨਾਂ ਨੇ ਨਾਲ ਹੀ ਖਿੱਚ ਕੇ ਪਾਤੀ ਆ। ਤੇ ਇਹ ਵੀ ਦੱਸ ਦਿੰਦੇ ਕਾਹਦਾ ਹੈਲਮਟ ਦਾ ਹੋਇਆ, ਕਿਸ ਚੀਜ਼ ਦਾ ਚਲਾਨ ਹੋਇਆ ਜਾਂ ਟ੍ਰਿਪਲਿੰਗ ਦਾ, ਕੁਝ ਵੀ ਨਾਲ ਦੀ ਨਾਲ ਤਾਂ ਮੈਂਸ਼ਨ ਵੀ ਕਰ ਦਿੰਦੇ ਆ। ਤੇ ਇਦਾਂ ਵਾ ਜੀ, ਹੁਣ ਤੁਸੀਂ ਦੇਖ ਲਓ ਜੀ, ਤੁਹਾਡੇ ਸਾਹਮਣੇ ਸਬੂਤ ਆ, ਭਾਜੀ ਨੂੰ ਖੁਦ ਦੱਸਦੇ ਪਏ ਆ ਕਿ ਸਾਡਾ ਚਲਾਨ ਕੱਟ ਹੋਇਆ ਜੀ। ਤੇ ਬਾਕੀ ਇੱਧਰ ਦੀਦੀ ਹੁਣੀ ਆ ਨਾਲ ਜੀ। ਜੈ ਮਾਤਾ ਦੀ ਜੀ। ਹੋਰ ਦੀਦੀ ਜੀ, ਜਾਏ ਮੱਥਾ ਟੇਕਿਆ ਤੁਸੀਂ ਨਾ?
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਸੰਗਤ ਕਿੰਨੀ ਕੀ ਭਾਜੀ ਮਣ?
ਠੀਕ ਹੈ ਜੀ, ਹਾਲੇ ਰਸ਼
ਠੀਕ ਹੈ, ਇੰਨਾ ਰਸ਼ ਨਹੀਂ ਹੈ, ਬਹੁਤ ਵਧੀਆ ਦਰਸ਼ਨ ਹੋ ਗਏ।
ਤੇ ਹਾਲੇ ਦਰਸ਼ਨ ਬਹੁਤ ਵਧੀਆ ਹੋਏ ਆ। ਜੇ ਫੈਮਿਲੀ ਨਾਲ ਆਣਾ ਹੈ, ਜਿਵੇਂ ਮੇਲੇ ਤੋਂ ਪਹਿਲਾਂ ਜੇ ਆ ਸਕਦੇ ਆ ਤੇ ਉਹ ਜ਼ਿਆਦਾ ਬੈਟਰ ਆ। ਜਿਵੇਂ ਮੰਨ ਲਓ ਇਹ ਇੱਕ ਦੋ ਦਿਨ ਪਹਿਲਾਂ, ਹਲੇ ਕੱਲ ਦਾ ਦਿਨ ਪਿਆ, ਮੇਰੇ ਹਿਸਾਬ ਨਾਲ ਅੱਜ ਦਾ ਦਿਨ ਪਿਆ ਹੋਇਆ ਵਾ, ਤੇ ਬਸ ਉਹੀ ਆਸਾ ਲਾਸਟ ਹੈ ਜੀ। ਹੁਣ ਇਹ ਆ ਵੀ ਚਾਲਿਆਂ 'ਚ ਵੀ ਪੂਰੀ ਤਾਂ ਰੌਣਕ, ਤਿਆਰੀਆਂ ਪੂਰੀਆਂ ਵਾ। ਤੇ ਇਹੀ ਮੈਸੇਜ ਹੈ ਜੀ ਵੀ ਆਪਣਾ ਹੈਲਮਟ ਦਾ ਫੇਰ ਇੱਕ ਵਾਰੀ ਕਹਿ ਰਹੇ ਆ ਵੀ ਧਿਆਨ ਨਾਲ ਆਪਣੀ ਫੈਮਿਲੀ ਨਾਲ ਆਓ, ਹੈਲਮਟ ਲੈ ਕੇ ਆਓ ਜੀ।
ਠੀਕ ਹੈ ਭਾਜੀ।
ਧੰਨਵਾਦ ਜੀ। ਬਾਕੀ ਤੁਹਾਡਾ ਬਲੌਗ ਦੇਖਦੇ ਆ, ਸਾਨੂੰ ਬਹੁਤ ਵਧੀਆ ਲੱਗਦਾ ਜੀ।
ਜੈ ਮਾਤਾ ਦੀ।
ਕੋਈ ਇੱਕ ਮੈਸੇਜ ਵੀ ਸਾਨੂੰ ਵਧੀਆ ਮਿਲਿਆ ਸੀ ਹੈਲਮਟ ਵਾਲਾ, ਪਰ ਸਾਡੇ ਭਰਾ ਨੇ ਨਹੀਂ ਗੌਰ ਕੀਤਾ, ਅਸੀਂ ਜ਼ਰੂਰ ਗੌਰ ਕੀਤਾ ਭਾਜੀ ਉਹਦਾ।
ਠੀਕ, thank you ਭਾਜੀ।
ਜਿਹੜਾ ਮੈਂ ਵੀ ਕਦੀ ਹੈਲਮਟ ਵੈਸੇ ਲੈ ਕੇ ਨਹੀਂ ਆਇਆ, ਐਤਕੀ ਮੈਂ ਜ਼ਰੂਰ ਹੈਲਮਟ ਲੈ ਕੇ ਆਇਆ। ਆ ਵੀ ਲੈ ਕੇ ਆਇਆ, ਬਾਈ ਸੌ ਵਾਲਾ ਖੜੇ ਚਲਾਨ ਹੋਇਆ ਸੀਗਾ ਜੀ।
ਆ ਭਾਜੀ ਬਾਈ ਸੌ ਰੁਪਏ ਦਾ ਵੀ ਚਲਾਨ ਕਟਾਇਆ।
ਬਲੌਗ ਦੇਖਣ ਤੋਂ ਬਾਅਦ ਵੀ ਮੈਂ ਤਾਂ ਤੁਹਾਡਾ ਬਲੌਗ ਦੇਖ ਕੇ ਬਚ ਗਿਆ ਜੀ, ਪਰ ਆ ਫਸ ਗਏ ਵਿਚਾਰੇ ਦੋਨੇ ਜਣੇ। ਧੰਨਵਾਦ ਜੀ।
ਚਲੋ ਦੇਖ ਲਓ, ਹੁਣ ਤੁਹਾਡੇ ਸਾਹਮਣੇ ਸਬੂਤ ਆ, ਹੁਣ ਬਾਰ-ਬਾਰ ਤੁਹਾਨੂੰ ਇਹ ਚੀਜ਼ ਦੱਸ ਦਿੱਤੀ ਆ। ਇਸ ਕਰਕੇ ਹੈਲਮਟ ਜ਼ਰੂਰ ਰੱਖੋ ਨਾਲ, ਹੈਲਮਟ ਰੱਖੋਗੇ, ਬਾਕੀ ਟ੍ਰਿਪਲਿੰਗ ਨਾ ਕਰਿਓ ਬਹੁਤੀ, ਕਿਉਂਕਿ ਤੁਹਾਡੇ ਸਾਹਮਣੇ ਸਬੂਤ ਮਿਲ ਗਿਆ ਵਾ। ਤੇ ਚਲੋ ਹੁਣ ਚੱਲਦੇ, ਤੁਹਾਨੂੰ ਅੱਗੇ ਹੋਰ ਦਿਖਾਉਨੇ ਆ, ਸੰਗਤਾਂ ਦੇ ਦਰਸ਼ਨ ਵੀ ਕਰਾਉਨੇ ਆ ਤੇ ਮਾਤਾ ਰਾਣੀ ਦੇ ਵੀ।
ਜੈਕਾਰਾ ਮਾਂ chintpurni ਦਾ, ਬੋਲ ਸਾਚੇ ਦਰਬਾਰ ਕੀ ਜੈ।
ਲਓ ਜੀ, ਤੇ ਇਹ ਸੰਗਤ ਨਾਲ ਤੁਹਾਨੂੰ ਮਿਲਵਾਇਆ ਸੀ। ਸੰਗਤ ਹੈਗੀ ਆ ਫਰੀਦਕੋਟ ਤੋਂ ਤੇ ਬਹੁਤ ਵਧੀਆ ਫੈਮਿਲੀ ਸੀ। ਤੇ ਇੱਧਰ ਵੀ ਪੂਰੀਆਂ ਤਿਆਰੀਆਂ ਹੋ ਗਈਆਂ ਆ ਤੇ ਬਸ ਕੱਲ ਤੱਕ ਬਾਕੀ ਤਿਆਰੀਆਂ ਮੁਕੰਮਲ ਹੋ ਜਾਣੀਆਂ। ਤੇ ਸਾਨੂੰ ਰਸਤੇ 'ਚ ਸਿਰਫ ਕਿੱਲ- ਇੱਕ ਕਿਲੋਮੀਟਰ ਨਹੀਂ ਅੱਗੇ ਆਏ, ਸਾਨੂੰ ਦੋ ਜਾਣੇ ਨੇ ਹਾਰਨ ਮਾਰ ਕੇ ਦੱਸ ਦਿੱਤਾ ਕਿ ਆਪਣਾ ਹੈਲਮਟ ਵੇਅਰ ਕਰ ਲਓ। ਤੇ ਸਰਗਨ ਨੂੰ ਮੈਂ ਕਿਹਾ
ਇੱਕ ਚੀਜ਼ ਆ ਪੰਜਾਬੀਆਂ ਦੀ, ਤੇ ਚਲੋ ਖਾਸੇ ਆਪਣੇ ਬੰਦੇ ਕਹਿੰਦੇ ਪੰਜਾਬੀਆਂ ਨੂੰ ਇਹ ਸਲਾਹ ਦਈਏ ਕਿ ਹੈਲਮਟ ਪਾ ਕੇ ਜ਼ਰੂਰ ਆਓ, ਤਿੰਨ ਤਿੰਨ ਜਣੇ ਨਾ ਚੜ ਕੇ ਆਓ।
ਹੂੰ ਹਾਂਜੀ।
ਉਹ ਤੁਹਾਨੂੰ ਸਬੂਤ ਨਾਲ ਦੇ ਨਾਲ ਭਾਜੀ ਉਹਨਾਂ ਨੇ ਦੱਸ ਦਿੱਤਾ।
ਲਓ ਜੀ, ਤੇ ਅਸੀਂ ਪੁੱਜ ਗਏ ਮੰਗੂਵਾਲ ਨਦੀ ਤੇ, ਜਿੱਥੇ ਤੁਹਾਨੂੰ ਦਸ ਅਗਸਤ ਤੱਕ ਲੰਗਰ ਮਿਲ ਜਾਣੇ ਆ ਇਹ ਦੋਨਾਂ ਜਗ੍ਹਾ ਤੇ, ਤੇ ਤੁਸੀਂ ਆਰਾਮ ਦੇ ਨਾਲ ਲੰਗਰ ਛਕ ਸਕਦੇ ਹੋ। ਮੁੜ ਜਾ ਯਾਰ।
ਤੇ ਲੋ ਜੀ ਸੰਗਤ ਜੀ, ਮੰਗੋਵਾਲ ਜਿੱਦਾਂ ਹੀ ਮੋੜ ਕੱਟਦੇ ਆ, ਤੁਹਾਨੂੰ ਇੱਥੇ ਕੁਲਚੇ ਛੋਲਿਆਂ ਦਾ ਲੰਗਰ ਮਿਲ ਜੂਗਾ ਜੀ। ਤੇ ਲੋ ਜੀ ਸੰਗਤ ਜੀ, ਦੇਖੋ ਜੀ। ਤੇ ਜੈ ਮਾਤਾ ਜੀ ਭਾਜੀ। ਭਾਈ ਕਿੰਨਵਾਂ ਲੰਗਰ ਲਗਾਈਏ?
ਫੋੜੇ ਵਾਲਿਆਂ ਦਾ ਜੀ।
ਅੱਛਾ ਜੀ, ਅੱਜ ਕੀ ਭਾਈ ਕੁਲਚੇ ਛੋਲੇ?
ਕੁਲਚੇ ਛੋਲੇ ਚੱਲ ਰਹੇ ਜੀ।
ਤੇ ਠੀਕ ਹੈ ਜੀ। ਇਹ ਕਿੰਨੇ ਦਿਨ ਚੱਲੂਗਾ ਲੰਗਰ ਜੀ?
ਨਾਲ ਜਲੇ- ਨਾਲ ਜਲੇਬੀ ਚੱਲਦੀ, ਨਾਲ ਕੁਲਚਾ ਛੋਲਾ ਚੌਵੀ ਘੰਟੇ ਜੀ।
ਚੌਵੀ ਘੰਟੇ ਲੱਗੂਗਾ ਜੀ।
ਹਾਂਜੀ।
ਤੇ ਲੋ ਜੀ ਸੰਗਤ ਜੀ, ਦੇਖੋ ਜੀ। ਸੰਗਤ ਜੀ ਦੇਖੋ ਜੀ, ਨਾਲ ਚਣੇ, ਲੋ ਜੀ ਜਲੇਬੀਆਂ। ਤੇ ਸੰਗਤਾਂ ਦੇਖੋ ਜੀ, ਚੌਵੀ ਘੰਟੇ ਲੰਗਰ ਲੱਗਣਾ ਜੀ, ਬਿਲਕੁਲ ਰੋਡ ਦੇ ਉੱਤੇ ਹੈ ਜੀ। ਤੇ ਸਭ ਸੰਗਤਾਂ ਦੇਖੋ ਇਹ ਲੰਗਰ ਪਾਣੀ ਛਕਦੀਆਂ ਪਈਆਂ ਵਾ। ਤੇ ਨਾਲ ਦੀ ਨਾਲ ਬੈਠਣ ਦੀ ਵਿਵਸਥਾ ਵੀ ਨਾਲ ਨਾਲ ਹੈਗੀ ਆ। ਦੇਖਿਆ ਜਾਵੇ ਤਾਂ ਦੇਖੋ ਜੀ, ਆਓ ਕੱਲ ਤੋਂ ਨਰਾਤੇ ਸ਼ੁਰੂ ਆ, ਬਿਲਕੁਲ ਰੋਡ ਦੇ ਉੱਤੇ ਹੀ ਆ ਲੰਗਰ। ਤੇ ਬਾਕੀ ਪਿੱਛੇ ਵੀ ਦੇਖੋ ਚੱਲਦਾ ਪਿਆ ਬਿਲਕੁਲ ਸਮੋਸੇ ਪਕੌੜੇ। ਆਹ ਲੋ ਜੀ ਸੰਗਤ ਜੀ, ਗਰਮਾ ਗਰਮ ਪਕੌੜਿਆਂ ਦਾ ਵੀ ਲੰਗਰ ਲੱਗਣਾ ਜੀ। ਤੇ ਅੱਜ ਤੋਂ ਲੰਗਰ ਸਟਾਰਟ ਆ ਜੀ ਇੱਥੇ। ਤੇ ਦੇਖੋ ਉਧਰ ਵੀ ਮਟੀਰੀਅਲ ਕੱਟ ਹੋ ਰਿਹਾ ਨਾਲ ਦੀ ਨਾਲ। ਤੇ ਸੰਗਤਾਂ ਮਾਂ ਦੇ ਪਿਆਰੇ ਦੇਖੋ ਜੀ ਲੰਗਰ ਲਾਇਆ ਹੋਇਆ ਵਾ ਤੇ ਖੁੱਲੇ ਭੰਡਾਰੇ ਲੱਗੇ ਹੋਏ ਆ। ਤੇ ਇੱਧਰਲੀ ਸਾਈਡ ਵੀ ਦੇਖੋ ਨਾਲ ਪਾਣੀ ਦੀ ਵਿਵਸਥਾ, ਪਾਣੀ ਪੂਣੀ ਦੇ ਨਾਲ ਵਾਟਰ ਕੂਲਰ ਰੱਖੇ ਹੋਏ ਆ। ਤੇ ਬਿਲਕੁਲ ਹਾਈਜੈਨਿਕ ਦੇ ਢੰਗ ਨਾਲ ਦੇਖੋ ਜੀ। ਤੇ ਸੰਗਤਾਂ ਇੱਧਰ ਬ੍ਰੈਡ ਪਕੌੜਿਆਂ ਦੀ ਤਿਆਰੀਆਂ ਕਰਦੇ ਪਏ ਆ। ਤੇ ਬਿਲਕੁਲ ਸੰਗਤ ਜੀ ਹੁਣ ਬਿਲਕੁਲ ਲੰਗਰ ਸਟਾਰਟ ਹੀ ਹੈ। ਕੱਲ ਤੋਂ ਵੀ ਪੱਚੀ ਤੋਂ ਵੀ ਲੰਗਰ ਸਟਾਰਟ ਹੈ, ਕਿਉਂਕਿ ਪਹਿਲਾਂ ਨਰਾਤਾ ਕੱਲ ਤੋਂ ਹੀ ਲੰਗਰ ਸਟਾਰਟ ਹੋ ਜਾਣੇ ਆ। ਤੇ ਮਾਤਾ ਦੇ ਭਗਤ ਦੇਖੋ ਇੱਕ ਵਾਰੀ ਚੱਲ ਕੇ ਆ ਰਹੇ ਜੀ, ਝੰਡੇ ਲੈ ਕੇ ਆ ਰਹੇ ਆ ਜੀ। ਤੇ ਚਲੋ ਸੰਗਤ ਜੀ ਤੁਹਾਨੂੰ ਕਰਾਉਣੇ ਨਾਲ ਨਾਲ ਸੰਗਤਾਂ ਦੇ ਦਰਸ਼ਨ। ਤੇ ਚਲੋ ਚੱਲਦੇ ਆ ਜੀ। ਤੇ ਲੋ ਜੀ ਸੰਗਤ ਜੀ, ਆਪਾਂ ਮੰਗੋਵਾਲ ਪੁੱਜੇ ਸੀ ਤੇ ਸਾਨੂੰ ਭਾਜੀ ਹੁਣੀ ਮਿਲੇ ਆ ਤੇ ਅੱਜ ਤੁਹਾਨੂੰ ਭਾਈ ਨਾਲ ਗੱਲ ਕਰਾਉਨੇ ਆ। ਤੇ ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ।
ਭਾਜੀ ਕਿੱਥੋਂ ਆਏ ਪਹਿਲਾਂ ਤਾਂ ਇਹ ਦੱਸੋ ਸਾਰਿਆਂ ਨੂੰ ਜੀ।
ਭਾਜੀ ਲੁਧਿਆਣੇ ਤੋਂ ਆਏ ਆ ਭਾਜੀ, ਲੁਧਿਆਣੇ ਹੈਬੋਵਾਲ ਤੋਂ।
ਠੀਕ ਆ ਭਾਜੀ, ਠੀਕ ਆ ਭਾਜੀ।
ਹਾਂਜੀ,
ਤੇ ਕਦੋਂ ਤੋਂ ਰਹੀ ਭਾਈ ਲੁਧਿਆਣੇ ਤੋਂ ਹੀ?
ਅਸੀਂ ਜੀ ਨੌ ਵਜੇ ਤੁਰੇ ਸੀਗੇ, ਨੌ ਵਜੇ ਤੁਰੇ ਸੀਗੇ।
ਭਾਜੀ ਮਾਈਕ ਲੱਗ ਰੱਖ। ਅੱਛਾ, ਨੌ ਕੁ ਵਜੇ ਤੁਰੇ ਜੀ।
ਹਾਂਜੀ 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 ਹਾਂਜੀ।
ਤੇ ਚਲੋ ਜੀ, ਤੇ ਸੰਗਤ ਜੀ ਕਿੱਦਾਂ ਦਾ ਲੱਗਾ ਜੀ?
ਬਹੁਤ ਵਧੀਆ ਲੱਗਿਆ ਜੀ। ਅਸੀਂ ਚੱਲੇ ਜੀ, ਵੈਸੇ ਪਹਿਲੀ ਵਾਰ ਆਏ, ਵੈਸੇ ਕੱਲ ਤੋਂ ਸ਼ੁਰੂ ਹੋਣਾ ਆ।
ਹਾਂਜੀ ਹਾਂਜੀ ਹਾਂਜੀ,
ਅਸੀਂ ਰੋਜ਼ ਟੀਵੀ 'ਚ ਤੁਹਾਡਾ ਬਲੌਗ ਵੀ ਦੇਖਦੇ ਸੀਗੇ ਤੇ ਸਾਨੂੰ ਵੀ ਚਾਅ ਚੜ੍ਹਿਆ ਵੀ ਅਸੀਂ ਵੀ ਇੱਕ ਵਾਰੀ ਜਾ ਕੇ ਆਈਏ। ਹੋਰ ਵੀ ਚੱਕਰ ਨਹੀਂ, ਇੱਕ ਦਰਸ਼ਨ ਵੀ ਹੋ ਜਾਣਗੇ ਤੇ ਨਾਲੇ ਇੱਕ ਇੰਜੋਏ ਵੀ ਹੋ ਜਾਂਦਾ ਜੀ ਭਾਜੀ।
ਬਿਲਕੁਲ ਬਿਲਕੁਲ ਭਾਜੀ।
ਹਾਂਜੀ ਹਾਂਜੀ, ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ।
ਚਲੋ ਜੈ ਮਾਤਾ ਦੀ ਭਾਜੀ।
ਤੇ ਬਾਕੀ ਸੰਗਤ ਜੀ ਦੇਖੋ, ਜਿਹੜੀ ਕਿ ਭਾਵਨਾ ਹੁੰਦੀ ਹੈ ਨਾ, ਉਹਦੀ ਕੋਈ ਉਮਰ ਨਹੀਂ ਹੁੰਦੀ। ਦੇਖੋ ਛੋਟੇ ਛੋਟੇ ਬੱਚੇ ਮਤਲਬ ਮਾਤਾ ਰਾਣੀ ਦਾ ਝੰਡਾ ਲੈ ਕੇ ਜਾ ਰਹੇ ਆ ਤੇ ਦੋਵੇਂ ਮੈਨੂੰ ਲੱਗਦਾ ਉਮਰ ਉਹਨਾਂ ਦੀ ਹੋਣੀ ਆ ਕੋਈ ਸੋਲਾਂ ਸਤਾਰਾਂ ਸਾਲ, ਇਸ ਤੋਂ ਜ਼ਿਆਦਾ ਨਹੀਂ ਹੋਣੀ। ਤੇ ਬਾਕੀ ਵਧੀਆ ਲੱਗਦਾ ਮੇਲਿਆਂ 'ਚ ਆ ਕੇ ਹਨਾ। ਤੇ ਬਾਕੀ ਕਾਫੀ ਸੰਗਤ ਤੁਰ ਕੇ ਜਾ ਰਹੀ ਆ ਮਾਤਾ ਰਾਣੀ ਦੇ ਦਰਬਾਰ ਤੇ, ਕਿਉਂਕਿ ਕੱਲ ਨੂੰ ਹੈਗਾ ਆ ਪਹਿਲਾ ਨਵਰਾਤਰਾ ਤੇ ਅੱਜ ਇਹ ਵੀਡੀਓ ਹੈਗੀ ਆ ਚੌਵੀ ਤਰੀਕ ਦੀ। ਠੀਕ ਆ, ਤੁਸੀਂ ਕਮੈਂਟ ਕਰਦੇ ਹੁੰਦੇ ਵੀ ਵੀਰ ਜੀ ਕਦੋਂ ਦੀ ਵੀਡੀਓ ਹਨਾ, ਤੇ ਇਹ ਵੀਡੀਓ ਹੈਗੀ ਚੌਵੀ ਤਰੀਕ ਦੀ ਤੇ ਸੰਗਤਾਂ ਬਹੁਤ ਤੁਰ ਕੇ ਜਾ ਰਹੀਆਂ ਆ ਅੱਜ। ਤੇ ਬਾਕੀ ਲੰਗਰ ਪਾਣੀ ਦਾ ਵੀ ਇੰਤਜ਼ਾਮ ਆ, ਤੇ ਏਦਾਂ ਨਾ ਸੋਚਿਓ ਕਿ ਹਜੇ ਨਵਰਾਤਰੇ ਸ਼ੁਰੂ ਨਹੀਂ ਹੈਗੇ ਤਾਂ ਕਰਕੇ। ਤੇ ਤੁਸੀਂ ਜੇ ਆਉਣਾ ਆ ਤੇ ਤੁਸੀਂ ਬਿਲਕੁਲ ਆ ਸਕਦੇ ਆ, ਠੀਕ ਆ। ਤੇ ਪਿੱਛੇ ਜਿਹੜੇ ਭਾਜੀ ਹੁਣੀ ਮਿਲੇ ਆ, ਉਹ ਵੀ ਕਹਿੰਦੇ ਕਹਿੰਦੇ ਅਸੀਂ ਪਹਿਲੀ ਵਾਰੀ ਆਏ ਆ, ਸਾਡਾ ਹਮੇਸ਼ਾ ਹੀ ਦਿਲ ਕਰਦਾ ਹੁੰਦਾ ਸੀ ਵੀ ਅਸੀਂ ਆਈਏ ਹਨਾ। ਲਓ ਜੀ ਸੰਗਤ ਜੀ, ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਥਰਮਾਕੋਲ ਡਿਸਪੋਜ਼ੇਬਲ ਜਿਹੜੇ ice cream wrapper, water glass, plastic disposable ਅਤੇ ਪੋਲੀਥੀਨ ਤੇ ਪੂਰੀ ਤਰ੍ਹਾਂ ਮਨਾਹੀ ਆ। ਤੇ ਜੋ ਜੋ ਵੀ ਹੈਗਾ ਆ ਤੁਸੀਂ ਸਾਰਾ ਕੁਝ ਪੜ੍ਹ ਸਕਦੇ ਆ। ਅਪੀਲ ਆ ਕਿ ਕੀਤੀ ਜਾਂਦੀ ਹੈ ਕਿ chintpurni ਜਾਂਦੇ ਰਸਤੇ ਦੀ ਗਰਿਮਾ ਨੂੰ ਮੁੱਖ ਰੱਖਦੇ ਹੋਏ ਸੜਕਾਂ, ਪਹਾੜਾਂ ਤੇ ਖੱਡਾਂ ਦੀ ਵਿੱਚ ਕੂੜਾ ਨਾ ਸੁੱਟਿਆ ਜਾਵੇ ਅਤੇ ਸ਼ਰਧਾਲੂ ਲੰਗਰ ਖਾਣ ਉਪਰੰਤ ਕਿਸੇ ਵੀ ਤਰ੍ਹਾਂ ਦਾ ਲੰਗਰ ਕਮੇਟੀ ਤੋਂ ਕੂੜੇਦਾਨ ਦੇ ਵਿੱਚ ਹੀ ਪਾਉਣ ਤੇ ਪਲਾਸਟਿਕ ਦੀ ਵਰਤੋਂ ਬਿਲਕੁਲ ਨਹੀਂ ਕਰਨੀ ਹੈਗੀ ਤੇ ਲੰਗਰ ਕਮੇਟੀ ਅੰਦਰ ਬਾਹਰ ਕੂੜਾ ਇਕੱਠਾ ਕਰਕੇ ਉਸ ਕੂੜੇਦਾਨ ਵਿੱਚ ਹੀ ਵਰਤੋਂ ਕਰਨ, ਨਾ ਖਿਲਾਰਨ। ਬਸ ਉਹੀ ਸੇਮ ਹੀ ਲਿਖਿਆ ਹੈ ਜੋ ਤੁਹਾਨੂੰ ਅਸੀਂ ਪਹਿਲਾਂ ਪਿਛਲੀ ਵੀਡੀਓ ਵਿੱਚ ਵੀ ਦੱਸ ਦਿੱਤਾ ਆ। ਸਾਰਾ ਕੁਝ A to Z information ਦਿੱਤੀ ਹੈ ਤੁਹਾਨੂੰ ਪਿਛਲੀਆਂ ਵੀਡੀਓ 'ਚ ਵੀ। ਤੇ ਇਧਰਲੇ ਪਾਸੇ ਵੀ ਲੰਗਰ ਲੱਗ ਗਿਆ ਆ ਤੇ ਬਾਕੀ ਦੂਸਰੇ ਟੈਂਟਾਂ ਦੀ ਵੀ ਤਿਆਰੀ ਪੂਰੀ ਮੁਕੰਮਲ ਹੋ ਜਾਣੀ ਹੈ ਸ਼ਾਮ ਤੱਕ। ਤੇ ਜਿਹੜਾ ਇਹ ਲੰਗਰ ਆ ਤੇ ਇਹ ਹੈਗਾ ਜੀ ਚੌਵੀ ਅਤੇ ਪੱਚੀ ਤਰੀਕ ਨੂੰ।
ਚਲੋ ਜੀ ਸੰਗਤ ਜੀ, ਤੇ ਯਾਰੋ ਜੀ ਤੁਹਾਨੂੰ ਦਿਖਾਉਂਦੇ ਹਾਂ। ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ।
ਭਾਜੀ ਕਿੱਥੋਂ ਲੰਗਰ ਲੱਗਾ ਦੱਸਿਓ ਜੀ?
ਇਹ ਹੁਸ਼ਿਆਰਪੁਰ ਜਹਾਨ ਖੇਲਾ ਵਾਲਿਆਂ ਦਾ ਜੀ।
ਕਾਹਦਾ ਕਾਹਦਾ ਲੰਗਰ ਲੱਗਾ ਭਾਜੀ?
ਇਹ ਨਵਰਾਤਰੇ ਦਾ ਪਹਿਲਾ ਜੀ, ਕੜੀ ਚਾਵਲ ਦਾ ਲੰਗਰ ਹੈ ਜੀ।
ਠੀਕ ਆ, ਕਿੰਨੇ ਦਿਨ ਚੱਲਣਾ ਭਾਜੀ ਇਹ?
ਇਹ ਅੱਜ ਵੀ ਔਰ ਕੱਲ ਵੀ ਚੱਲੇਗਾ ਜੀ, ਪਹਿਲੇ ਨਵਰਾਤਰੇ ਲੱਗੇਗਾ ਜੀ, ਅੱਜ ਵੀ ਲੱਗੇਗਾ।
ਠੀਕ ਆ ਭਾਜੀ। ਚਲੋ ਜੀ, ਜੈ ਮਾਤਾ ਦੀ। ਤੇ ਦੋ ਦਿਨ ਲੰਗਰ ਚੱਲਣਾ ਵਾ। ਤੇ ਆਹ ਦੇਖੋ ਜੀ ਕੜੀ ਚਾਵਲਾਂ ਦੀ, ਜੈ ਮਾਤਾ ਦੀ। ਚਲੋ ਜੀ ਸੰਗਤ ਜੀ, ਤੇ ਬਾਕੀ ਮਾਤਾ ਰਾਣੀ ਦਾ ਦੇਖੋ ਜੀ ਦਰਬਾਰ ਕਿੰਨਾ ਸੋਹਣਾ ਲੱਗਦਾ ਪਿਆ ਵਾ, ਤੁਹਾਨੂੰ ਦਿਖਾਉਂਦੇ ਅੱਗੇ ਆ ਕੇ। ਤੇ ਆਹ ਲਓ ਸੰਗਤ ਜੀ, ਮਿਲਾਉਂਦੇ ਤੁਹਾਨੂੰ ਸੰਗਤਾਂ ਦੇ ਨਾਲ ਵੀ। ਤੇ ਕਾਫੀ ਸੰਗਤਾਂ ਇੱਥੇ ਬੈਠਣ ਨੂੰ ਵਧੀਆ ਲੰਗਰ ਪਾਣੀ ਛਕਣ ਵਾਸਤੇ। ਤੇ
ਇਧਰ ਦੇਖੋ ਭਰਾ, ਇੱਧਰ ਦੇਖੋ। ਜੈ ਮਾਤਾ ਕੀ।
ਜੈ ਮਾਤਾ ਦੀ। ਹੋਰ ਭਾਜੀ ਕਿਵੇਂ ਜੀ?
ਜੈ ਮਾਤਾ ਦੀ, ਵਧੀਆ ਜੀ।
ਕਿੱਥੋਂ ਆਏ ਭਾਜੀ?
ਅਸੀਂ ਆਏ ਗੰਗਾ ਨਗਰ ਜ਼ਿਲ੍ਹੋਂ।
ਅੱਛਾ ਜੀ, ਕਿਵੇਂ ਬਾਈ, ਪਹਿਲੀ ਵਾਰ ਆਏ ਜਾਂ ਕਿੱਦਾਂ ਜੀ?
ਹਾਂਜੀ। ਨਹੀਂ, ਕਈ ਵਾਰ ਆਏ ਹਾਂ ਅਸੀਂ।
ਕਈ ਵਾਰੀ ਆਏ ਤੁਸੀਂ?
ਹਾਂਜੀ, ਔਰ ਹੈ ਸਾਡਾ ਪ੍ਰਧਾਨ।
ਅੱਛਾ ਅੱਛਾ ਜੀ। ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ।
ਭਾਈ ਗੰਗਾ ਨਗਰ ਤੋਂ ਭਾਜੀ?
ਹਾਂਜੀ, ਗੰਗਾ।
ਅੱਛਾ ਜੀ, ਕਿੰਨੀ ਵਾਰੀ ਆ ਚੁੱਕੇ ਭਾਈ?
ਇੱਕੀਵੀਂ ਤੇ ਜਾਏ ਜੀ।
ਅੱਛਾ ਜੀ, ਪੈਦਲ ਯਾਤਰਾ ਕਰਦੇ ਭਾਜੀ?
ਹੁਸ਼ਿਆਰਪੁਰੋਂ ਪੈਦਲ।
ਹੁਸ਼ਿਆਰਪੁਰ ਤੋਂ ਪੈਦਲ ਯਾਤਰਾ, ਤੇ ਸਾਧ ਸੰਗਤ ਦੇ ਨਾਲ ਹੀ ਆ? ਨਹੀਂ, ਠੀਕ ਆ ਜੀ।
ਹਾਂਜੀ, ਪਿਛਲੀ ਵਾਰ ਚਾਲੀ ਜਣੇ ਸੀਗੇ, ਐਤਕੀ ਵਾਰ ਸੈਂਤੀ ਜਣੇ।
ਅੱਛਾ ਜੀ, ਇਸ ਵਾਰ ਸੈਂਤੀ ਜਣੇ ਆ। ਠੀਕ ਆ ਜੀ। ਚਲੋ ਜੀ, ਸੰਗਤਾਂ ਵਾ ਲੰਗਰ ਪਾਣੀ ਛਕਦੇ ਪਏ ਆ। ਤੇ ਜਿਵੇਂ ਕਿ ਤੁਹਾਨੂੰ ਨਾਲ ਦੀਆਂ ਦੱਸੀ ਜਾਂਦੇ ਪਏ ਆ, ਤੇ ਸੈਂਤੀ ਜਣੇ ਸੰਗਤਾਂ ਆਈਆਂ ਹੋਈਆਂ। ਤੇ ਇੱਧਰ ਪਾਣੀ ਦੀ ਵਿਵਸਥਾ ਵੀ ਨਾਲ ਨਾਲ ਆ। ਤੇ ਆਓ ਲੋ ਜੀ ਸੰਗਤ ਜੀ, ਕਾਫੀ ਸੰਗਤਾਂ ਇੱਥੇ ਆਉਂਦੀਆਂ ਵਾ, ਲੰਗਰ ਪਾਣੀ ਛਕਦੇ ਆ। ਤੇ ਕੱਲ ਤੋਂ ਮੇਲਾ ਸਟਾਰਟ ਆ ਜੀ। ਤੇ ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ।
ਭਾਈ ਤੁਸੀਂ ਕਿੱਥੋਂ ਆਏ ਭਾਜੀ?
ਬਾਈ ਆਪਾਂ ਗੰਗਾ ਨਗਰ ਤੇ ਗੱਸੀਪੁਰ ਤੋਂ ਆਏ ਆ ਵੀਰੇ, ਰਾਈਸ ਨਗਰ ਤੇ ਲਾਗੇ ਸੰਘ ਆਇਆ ਸੀ ਆਪਣਾ, ਗੱਡੀ ਆਈ ਹੈ।
ਅੱਛਾ ਜੀ, ਠੀਕ ਹੈ, ਠੀਕ ਆ ਭਾਜੀ। ਚਲੋ ਜੀ ਸੰਗਤਾਂ ਦੇਖੋ ਜੀ, ਕਾਫੀ ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ ਵਾ ਜੀ ਤੇ ਮਾਤਾ ਰਾਣੀ ਦੇ ਦਰਸ਼ਨ ਕਰਨ। ਤੇ ਬਿਲਕੁਲ ਦੇਖੋ ਜੀ, ਕੱਲ ਤੋਂ ਬਸ ਮੇਲਾ ਸਟਾਰਟ ਆ। ਤੇ ਕੱਲ ਤੋਂ ਦੇਖੀਏ ਬਿਲਕੁਲ ਰੋਡ ਦੇ ਉੱਤੇ ਸੰਗਤਾਂ ਦਾ ਭਾਰੀ ਇਕੱਠ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਬਾਕੀ ਦੀ ਦੇਖੋ, ਤੇ ਨਾਲ ਦੀ ਨਾਲ ਉਧਰਲੀ ਸਾਈਡ ਤੇ ਵੀ ਨਾਲ ਲੰਗਰ ਦੀ ਤਿਆਰੀ ਚੱਲਦੀ ਪਈ ਆ। ਤੇ ਚਲੋ ਚਲੀਏ ਅੱਗੇ ਹੁਣ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ। ਤੁਸੀਂ ਕਿੱਥੋਂ ਆਏ?
ਤੇ ਚਲੋ ਆਓ ਚੱਲਦੇ ਆਂ।
ਤੇ ਲਓ ਜੀ ਸੰਗਤ ਜੀ, ਮਾਤਾ ਦੇ ਬਿਲਕੁਲ ਭਵਨ ਦੇ ਲਾਗੇ, ਮੰਦਿਰ ਦੇ ਲਾਗੇ ਦੁਕਾਨਾਂ ਲੱਗ ਗਈਆਂ ਆ ਤੇ ਤਿਆਰੀਆਂ ਵੀ ਬਿਲਕੁਲ ਹੋ ਚੁੱਕੀਆਂ ਆ। ਤੇ ਇੱਧਰ ਵੀ ਲੰਗਰ ਲੱਗਾ ਆ, ਜਿੱਦਾਂ ਕਿ ਤੁਹਾਨੂੰ ਕੱਲ ਵੀ ਦਿਖਾਇਆ ਸੀ ਕੋਟਕਪੁਰੇ ਵਾਲਿਆਂ ਦਾ, ਤੇ ਅੰਦਰਲੇ ਪਾਸੇ ਲੱਗਾ ਆ। ਤੇ ਚਲੋ ਤੁਹਾਨੂੰ ਦਿਖਾਉਂਦੇ ਆ। ਲਓ ਜੀ ਤੇ ਸੰਗਤ ਜੀ, ਇੱਧਰ ਮਾਤਾ ਰਾਣੀ ਦਾ ਮੰਦਿਰ ਤੇ ਸੰਗਤਾਂ ਬੈਠੀਆਂ ਲੰਗਰ ਛਕ ਰਹੀਆਂ। ਤੇ ਇਹ ਲੰਗਰ ਹੈਗਾ ਆ ਫੌਜੋਂ ਦੇ ਸਾਹਮਣੇ, ਚੌਵੀ ਤਰੀਕ ਤੋਂ ਲੈ ਕੇ ਇੱਕ ਤਰੀਕ ਤੱਕ ਲੱਗਣਾ ਹੈ। ਲਓ ਜੀ ਤੇ ਕਰੋ ਮਾਤਾ ਰਾਣੀ ਦੇ ਦਰਸ਼ਨ। ਤੇ ਇਹਦੇ ਲਾਗੇ ਬਿਲਕੁਲ ਜਿਹੜਾ ਲੰਗਰ ਲੱਗਾ ਉਹ ਚੌਵੀ ਤਰੀਕ ਤੋਂ ਲੈ ਕੇ ਇੱਕ ਤਰੀਕ ਤੱਕ ਲੱਗਣਾ, ਇੱਕ ਤਰੀਕ ਤੱਕ ਲੱਗਣਾ ਆ, ਅਸ਼ਟਮੀ ਤੱਕ। ਤੇ ਇੱਧਰ ਵੀ ਹੋ ਗਏ ਆ ਪੂਰੇ ਡੈਕੋਰੇਟ ਟੈਂਟ ਤੇ ਤਿਆਰੀਆਂ ਬਿਲਕੁਲ ਹੋ ਗਈਆਂ ਆ। ਤੇ ਇੱਧਰ ਲੱਗਣਾ ਬਿਆਸ ਵਾਲਿਆਂ ਦਾ ਲੰਗਰ। ਪਹਿਲਾਂ ਤੁਹਾਨੂੰ ਸਾਰੇ ਅਸੀਂ ਨੋਟੀਫਿਕੇਸ਼ਨ ਦਿਖਾਤੇ ਆ ਤੇ ਅੱਜ ਇਹ ਲਾਸਟ ਵੀਡੀਓ ਆ ਤੇ ਇਨਫੋਰਮੇਸ਼ਨ ਦੀ, ਇਹ ਚੌਵੀ ਤਰੀਕ ਦੀ ਵੀਡੀਓ ਆ। ਤੇ ਇਸ ਤੋਂ ਬਾਅਦ ਚ ਤੁਹਾਨੂੰ ਸਾਰੀਆਂ ਵੀਡੀਓ ਮਿਲੂਗੀਆਂ ਮਾਤਾ ਰਾਣੀ ਦੇ ਨਵਰਾਤਰੇ ਦੀਆਂ, ਚਾਲਿਆਂ ਦੀਆਂ ਤੇ ਮਾਤਾ ਰਾਣੀ ਦੇ ਮੇਲੇ ਦੀਆਂ। ਹਾਂਜੀ ਸੰਗਤ ਜੀ, ਤੇ ਇਹ ਸੀਗੀ ਅੱਜ ਦੀ ਵੀਡੀਓ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਵਧੀਆ ਲੱਗੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ ਤੇ ਇੱਦਾਂ ਹੀ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਮਾਤਾ ਦੀਆਂ ਵੀਡੀਓਜ਼ ਮਿਲੂਗੀਆਂ ਹੁਣ ਅਗਲੇ ਨੌਂ ਦਿਨ ਮਾਤਾ ਰਾਣੀ ਦੇ ਨਵਰਾਤਰੇ ਦੀਆਂ, ਚਾਲੇ ਦੀਆਂ। ਠੀਕ ਆ, ਤੇ ਵੀਡੀਓ ਕਿੱਦਾਂ ਲੱਗੀ ਆ ਫਿਰ ਇੱਕ ਵਾਰੀ ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਸੰਗਤ ਜੀ, ਇੱਕ ਵਾਰੀ ਫਿਰ ਤੋਂ ਰਿਕੁਐਸਟ ਆ ਕਿ ਆਪਣਾ ਆਪਣਾ ਹੈਲਮਟ ਜ਼ਰੂਰ ਲੈ ਕੇ ਆਓ। ਤੇ ਤੁਹਾਨੂੰ ਅਸੀਂ ਇੰਨੇ ਦਿਨਾਂ ਦੀ ਰਿਕੁਐਸਟ ਕਰਦੇ ਪਏ ਸੀ ਕਿ ਹੈਲਮਟ ਜ਼ਰੂਰ ਆਪਣਾ ਵੇਅਰ ਕਰਕੇ ਆਓ, ਜ਼ਰੂਰ ਲੈ ਕੇ ਆਓ। ਤੇ ਸੰਗਤ ਜੀ, ਤੁਸੀਂ ਅਹ ਸੰਗਤ ਜੀ ਨੇ ਗੱਲ ਲੈ ਲਈ ਆ ਮਜ਼ਾਕ 'ਚ ਤੇ ਬਟ ਫਿਰ ਭੁਗਤਾਨ ਕਰਨਾ ਪੈਣਾ ਆ, ਠੀਕ ਆ। ਇਸ ਕਰਕੇ ਆਪਣਾ ਹੈਲਮਟ ਵੇਅਰ ਕਰਕੇ ਆਓ, ਟ੍ਰਿਪਲਿੰਗ ਨਾ ਕਰੋ, ਆਪਣੇ ਕਾਗਜ਼ ਪੱਤਰ ਪੂਰੇ ਲੈ ਕੇ ਆਓ, ਠੀਕ ਆ। ਤੇ ਚਲੋ ਠੀਕ ਆ, ਅੱਜ ਦੀ ਲਾਸਟ ਵੀਡੀਓ ਆ ਇਨਫੋਰਮੇਸ਼ਨ ਦੇ ਨਾਲ ਤੇ ਕੱਲ ਤੋਂ ਤੁਹਾਨੂੰ ਸਾਰੀਆਂ ਮਾਤਾ ਰਾਣੀ ਦੇ ਚਾਲੇ ਦੀਆਂ ਵੀਡੀਓ ਮਿਲੂਗੀਆਂ, ਠੀਕ ਆ। ਤਦ ਤੱਕ ਚੈਨਲ ਨੂੰ
ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਠੀਕ ਆ, ਤੇ ਚਲੋ ਵੀਡੀਓ 'ਚ ਤਦ ਤੱਕ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।
ਜੈ ਮਾਤਾ ਦੀ।